ਨੁਮਾਇੰਦੇ ਆ ਜਿਹੜੇ ਸਮਝ ਲਿਆ ਸਾਡੇ ਜਸਵੰਤ ਸਿੰਘ ਲੂਕੀ ਕਹਿੰਦੇ ਨੇ ਜਿਹੜੇ ਨੂੰ, ਉਹਦੀ ਸਹਿਯੋਗ ਨਾਲ ਅਸੀਂ ਜਿਹੜੇ ਮੇਲਾ ਹੁੰਦਾ ਜਾਂਦਾ ਸਾਡੇ ਜੋਗੀ ਪੀਰ ਦਾ, ਉਹਦੇ ਕਰਕੇ ਅਸੀਂ ਸਾਫ਼ ਸਫਾਈ ਕਰ ਰਹੇ ਹਾਂ ਜੀ।
ਤੇ ਇਹ ਜਿਹੜੀ ਸਫਾਈ ਸਾਫ ਸਫਾਈ ਹੈ, ਇਹ ਕਿੱਥੋਂ ਤੱਕ ਕਰੋਗੇ ਤੁਸੀਂ?
ਅਸੀਂ ਲੈ ਕੇ ਉੱਥੋਂ ਲੈ ਕੇ ਉਹ ਮੋੜ ਤੋਂ ਲੈ ਕੇ ਸਾਡੇ ਆਹ ਟੋਭੇ ਤੱਕ ਤੱਕ ਅਸੀਂ ਸਫਾਈ ਕਰ ਰਹੇ ਹਾਂ ਜੀ।
ਆਪਾਂ ਕਹਿੰਦੇ ਜੇ ਗੱਲ ਕਰ ਲਈਏ ਪੁਖਤਾ ਪ੍ਰਬੰਧ ਨੇ ਜਿਹੜੇ ਹਨਾ, ਤੇ ਅੱਗੇ ਮਤਲਬ ਜਦੋਂ ਆਪਾਂ ਜੋਗੀ ਨੂੰ ਰਸਤਾ ਜਾਂਦਾ ਤੇ ਉਹ ਸਾਫ ਸਫਾਈ ਦਾ ਕੀ?
ਹਾਂਜੀ, ਹਾਂਜੀ, ਉਹ ਉਹ ਤਾਂ ਬਾਬਾ ਜੋਗੀ ਪੀਰ ਦੀ ਕਮੇਟੀ ਕਰ ਰਹੀ ਹੈ ਜੀ, ਨਰੇਗਾ ਲਾ ਕੇ ਅਸੀਂ ਆਪਦੇ ਆਪਦੀ ਹੱਦ ਤੇ ਜਿਹੜੇ ਭੁਪਾਲ ਖੁਰਦ ਦੇ ਹੋਵਾਂਗੇ ਨੁਮਾਇੰਦਿਆਂਗੇ, ਸਮਝ ਲਾ ਜਿਵੇਂ ਜਸਵੰਤ ਸਿੰਘ ਲੂਕੀ ਹੋ ਗਿਆ, ਉਹਦੀ ਸਹਿਯੋਗ ਨਾਲ ਅਸੀਂ ਸਫਾਈ ਕਰ ਰਹੇ ਹਾਂ।
ਅਸੀਂ ਆਪਦੇ ਆਪਦੇ ਹੱਦ ਦੇ
ਅਹ ਤੁਹਾਡੀ ਗੱਲ ਵਿਚਾਲੇ ਜੇ ਦੇਖਿਆ ਜਾਵੇ ਜਿਹੜੀਆਂ ਗਲੀਆਂ ਨਾਲੀਆਂ ਦੇ ਵਿੱਚ ਹਨਾ ਸੀਵਰੇਜ ਦਾ ਵੱਧ ਤੋਂ ਵੱਧ ਦਿੱਕਤ ਹੁੰਦੀ ਹੈਗੀ, ਇਹ ਤੁਹਾਡੇ ਕਿਵੇਂ ਹੈਗੀ?
ਹਾਂਜੀ, ਇਹ ਸਾਡੇ ਅਸੀਂ ਆਪ ਦੇ ਆਪ ਦੇ ਪੈਸਿਆਂ ਨਾਲ ਆਪ ਸਫਾਈ ਕਰ ਰਹੇ ਹਾਂ ਜੀ, ਪੰਚਾਇਤ ਦਾ ਕੋਈ ਸਫਾਈ ਨਹੀਂ ਕਰ ਰਹੀ ਇੱਥੇ।
ਪੰਚਾਇਤ ਕੋਈ ਨਹੀਂ ਕਰ ਰਹੀ ਜੀ, ਅਸੀਂ ਤਾਂ ਆਪਦੇ ਨਗਰ ਵੱਲੋਂ ਕੋਈ ਵੀਹ ਵੀਹ ਪੰਜਾਹ ਪੰਜਾਹ ਰੁਪਏ ਪਾ ਕੇ ਅਸੀਂ ਤਾਂ ਬੰਦਾ ਆਪਦਾ ਰੱਖਿਆ ਹੋਇਆ ਜੀ ਨਾਲੀਆਂ ਸਾਫ਼ ਕਰਨ ਵਾਸਤੇ, ਸਾਨੂੰ ਕਿਸੇ ਵੱਲੋਂ ਕੋਈ ਸਹਿਯੋਗ ਨਹੀਂ ਹੈਗਾ ਜੀ।
ਹਾਂ ਹਾਂ ਅਸੀਂ
ਪੰਚਾਇਤ ਦਾ ਸਾਡਾ ਕੋਈ ਸਹਿਯੋਗ ਨਹੀਂ ਜੀ। ਬੋਲੋ ਭਾਵੇਂ।
ਹਾਂਜੀ, ਇਹ ਅੱਜ ਮੁੱਖ ਮੇਨ ਮੁੱਦਾ ਜਿਹੜਾ ਜੋ ਅੱਜ ਤੀਆਂ ਦੇ ਤਿਉਹਾਰ ਦਾ ਪ੍ਰੋਗਰਾਮ ਸੀਗਾ, ਉਹਦੇ ਵਿੱਚ ਸਾਰੇ ਨਗਰ ਨੇ ਜਿਹੜੇ ਸਾਡੇ ਪਤਵੰਤੇ ਨਾਲ ਨੇ, ਸਰਪੰਚ ਜਸਵੰਤ ਸਿੰਘ ਜੀ, ਸੈਕਟਰੀ ਸਾਹਿਬ ਗੁਰਮੇਲ ਸਿੰਘ ਜੀ ਤੇ ਅਮਰੀਕ ਸਿੰਘ ਜੀ, ਇਹਨਾਂ ਨੇ ਸਾਰਿਆਂ ਨੇ ਸਹਿਯੋਗ ਨਾਲ ਮੀਟਿੰਗ ਕਰਕੇ ਕਿਹਾ ਵੀ ਆਪਾਂ ਨਾਲੇ ਸਫਾਈ ਕਰੀਏ, ਨਾਲੇ ਤੀਆਂ ਦਾ ਤਿਉਹਾਰ ਬਣਾਈਏ।
ਹਾਂਜੀ।
ਅੱਜ ਇੱਕ ਕੁੜੀ ਨੂੰ ਅਸੀਂ ਗੋਦ ਵੀ ਦਿੱਤਾ ਵੀ ਕਹਿੰਦੇ ਵਿਆਹ ਖਾਤਰ ਪ੍ਰੋਗਰਾਮ ਤਹਿਤ ਲੜੀ ਬਣਾਈ ਹੈ।
ਜਿੰਨੇ ਉਹਦੀ ਵਿਆਹ 'ਚ ਪੈਸੇ ਲੱਗੇ
ਜਿੰਨੇ ਵੀ ਜਿਵੇਂ ਵੀ ਪ੍ਰੋਗਰਾਮ ਪਿੰਡ ਦਾ ਹੋਇਆ ਲਿਖਿਆ ਜਾਊ ਉਹ, ਉਹਦੇ ਕਾਰਨ ਅੱਜ ਸਫਾਈ ਦੀ ਵੀ ਮੁਹਿੰਮ ਸ਼ੁਰੂ ਕੀਤੀ ਹੈ। ਮੇਲਾ ਆ ਰਿਹਾ ਬਾਬੇ ਜੋਗੀ ਪੀਰ ਦਾ, ਇਹਦੇ ਕਾਰਨ ਦਿੱਕਤ ਵੀ ਆ ਰਹੀ ਸੀ ਅੱਡੇ ਦੀ ਸਾਨੂੰ, ਆਹ ਪਾਰਕ ਬਹੁਤ ਗੰਦ ਪਿਆ ਪਿਆ ਸੀ, ਇਹਦੀ ਸਫਾਈ ਕੀਤੀ ਹੈ।
ਜਿਵੇਂ ਜੇ ਦੇਖਿਆ ਜਾਵੇ ਸਾਫ ਸਫਾਈ ਤੁਸੀਂ ਹੁਣ ਕਰ ਰਹੇ ਹੋ ਭਾਦੋ ਦੇ ਮੇਲੇ ਵੇਲੇ, ਪਹਿਲਾਂ ਵੀ ਕੋਈ ਸਾਫ ਸਫਾਈ ਦੇ ਮੁਹਿੰਮ ਚਲਾਈ ਹੈ ਤੁਸੀਂ ਤਾਂ?
ਨਹੀਂ ਨਹੀਂ, ਪਹਿਲਾਂ ਨਹੀਂ ਜੀ, ਇਹਦਾ ਸਫਾਈ ਦਾ ਮੌਸਮ ਤੀਆਂ ਦੇ ਮਾਹੌਲ ਨਹੀਂ ਹੋ ਗਿਆ ਜੀ, ਨਹੀਂ ਤਾਂ ਪਿੰਡ ਦਾ ਤਾਂ ਬੁਰਾ ਹਾਲ ਹੀ ਹੋਇਆ ਪਿਆ ਜੀ।
ਪਹਿਲਾਂ ਨਰੇਗਾ ਨਹੀਂ ਸੀ ਕਰਾਈ?
ਨਾ ਨਰੇਗਾ ਅੱਗੇ ਪਾਰਕ ਜੀ ਸਰਕਾਰੀ ਤੌਰ ਤੇ ਇਹ ਨਰੇਗਾ ਕੰਮ ਕਰਦਾ ਸੀ, ਹੁਣ ਇੱਥੇ ਵੀ ਕੋਈ ਆਇਆ ਆਪਣੇ ਆਪ ਦੇ ਅਸੀਂ ਮੂਹਰੇ ਲਾ ਕੇ ਪੰਜ ਸੱਤ ਬੰਦਿਆਂ ਨੇ, ਨਾਲ ਸਾਡੇ ਹੋਰ ਲਾ ਕੇ ਦਸ ਬੰਦੇ।
ਜੇ ਦੇਖਿਆ ਜਾਵੇ ਪਿੰਡ ਦੇ ਮੋਹਤਬਰਾਂ ਵੱਲੋਂ ਜਿਹੜਾ ਹੈਗਾ ਸਾਫ ਸਫਾਈ ਦੀ ਮੁਹਿੰਮ ਚਲਾਈ ਜਾ ਰਹੀ ਹੈਗੀ, ਅਸੀਂ ਗੱਲਬਾਤ ਕਰਨੀ ਹੈ, ਕੀ ਕਹਿਣਾ ਚਾਹੋਗੇ?
ਅਸੀਂ ਵੀ ਜਸਵੰਤ ਸਿੰਘ ਆ, ਸਾਡਾ ਸਰਪੰਚ ਸਾਡਾ ਇਹੀ ਹੈ ਜੀ, ਇਹਦੀ ਅਗਵਾਈ ਚ ਕਰ ਰਹੇ ਹਾਂ ਜੀ ਅਸੀਂ ਸਾਰਾ ਕੁਝ ਤੇ ਇਹਦੇ ਨਾਲ ਅਸੀਂ ਸਹਿਯੋਗ ਦੇ ਆਪਦੇ ਕੋਲੋਂ ਅਸੀਂ ਪੈਸੇ ਇਕੱਠੇ ਕਰਕੇ ਆਪ ਹੀ ਸਫਾਈ ਕਰਦੇ ਹਾਂ। ਇੱਕ ਸਾਡੇ ਜਿਹੜਾ ਤੀਆਂ ਦੇ ਤਿਉਹਾਰਾਂ 'ਚ ਮਤਲਬ ਵੀ ਲਵੀ ਚਹਿਲ ਆ, N R I New Zealand 'ਚ, ਉਹਨਾਂ ਦਾ ਬਹੁਤ ਵੱਡਾ ਸਹਿਯੋਗ ਆ ਜਸਵੰਤ ਸਿੰਘ ਆ, ਇਹਦੀ ਅਗਵਾਈ 'ਚ ਅਸੀਂ ਸਾਰਾ ਕੁਝ ਸਾਡੇ ਪਿੰਡ ਦੇ ਜਿੰਨੇ ਪਤਵੰਤੇ ਖੜੇ ਆ ਅਸੀਂ ਸਾਰੇ ਇਹਦੇ ਨਾਲ ਆ। ਆਪਦੇ ਤੌਰ ਤੇ ਅਸੀਂ ਸਫਾਈ ਕਰ ਰੱਖਿਆ। ਜਿਹੜੀ ਮਤਲਬ ਪੰਚਾਇਤ ਨੂੰ ਵੀ ਉਹਨੇ ਸਾਡਾ ਕੋਈ ਪਾਰਕ ਪੂਰਕ ਨਹੀਂ ਸਵਾਰਿਆ, ਅਸੀਂ ਆਪ ਪਾਰਕ ਆਪਦੇ ਤੌਰ ਤੇ ਸਵਾਰਿਆ ਹੋਇਆ। ਤੀਆਂ ਵੀ ਅਸੀਂ ਆਪਦੇ ਤੌਰ ਤੇ ਆਪ ਖਰਚਾ ਕਰਕੇ ਅਸੀਂ ਆਪ ਲਾਈਆਂ।
ਲੈ ਦੇਖਿਆ ਜਾਵੇ ਜਿਹੜਾ ਹੈਗਾ ਮੋਹਤਬਰ ਬੰਦਿਆਂ ਵੱਲੋਂ ਦੇਖਿਆ ਪਿੰਡ ਦੀ ਸਫਾਈ ਮਤਲਬ ਕਿ ਬਾਬਾ ਜੋਗੀ ਦੇ ਮੇਲੇ ਨੂੰ ਮੁੱਖ ਰੱਖਦਿਆਂ ਹੋਇਆ ਕੀਤੀ ਜਾ ਰਹੀ ਹੈ ਤੇ ਇਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਹੜਾ ਪਿੰਡ ਦੀ ਮੁਹਿੰਮ ਨੂੰ ਲੈ ਕੇ ਸਾਫ ਸਫਾਈ ਦੀ ਮੁਹਿੰਮ ਨੂੰ ਲੈ ਕੇ ਚੱਲੇ ਹੋਏ ਨੇ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਸ਼ੁਕਰੀਆ।
ਜਾਂ ਉਹਨਾਂ ਦੇ ਅੱਗੇ ਕੋਈ ਨਹੀਂ ਕਰਾ।